ਚੰਨੀ ਜੀ, ਅੱਜ ਤੁਸੀਂ ਪਹੁੰਚੇ ਹੋ ਪ੍ਰੋਟੈਸਟ ਵਿੱਚ, ਕਿਉਂਕਿ ਹੰਗਰ ਸਟ੍ਰਾਈਕ ਹੋਈ ਵੀ ਹੈ, ਸੱਤ ਦਿਨ ਤੋਂ ਬੈਠਾ ਹੈ ਡਾਗਰ। ਇਸ ਮਸਲੇ ਤੇ ਪਲੱਸ ਸੀਨੇਟ ਤੇ ਸਿੰਡੀਕੇਟ ਦੇ ਮਸਲੇ ਤੇ ਕੀ ਕਹਿਣਾ ਚਾਹੋਗੇ?
ਦੇਖੋ, Punjab ਯੂਨੀਵਰਸਿਟੀ ਇੱਕ ਐਸਾ ਬਹੁਤ ਹੀ ਮਹੱਤਵਪੂਰਨ ਤੇ ਵੱਡਾ ਅਦਾਰਾ ਹੈ ਜਿਹਨੇ ਸਰਦਾਰ ਮਨਮੋਹਨ ਸਿੰਘ ਵਰਗੇ ਪ੍ਰਾਈਮ ਮਿਨਿਸਟਰ ਆਫ ਇੰਡੀਆ ਪੈਦਾ ਕੀਤੇ। ਉਹ ਇੱਥੇ ਪੜ੍ਹੇ ਵੀ ਤੇ ਪੜ੍ਹਾਇਆ ਵੀ। ਅਸੀਂ ਖੈਰ ਬਹੁਤ ਛੋਟੇ ਹਾਂ, ਲੇਕਿਨ ਮੈਂ ਵੀ ਬਿਆਸੀ ਤੋਂ ਇਸ ਯੂਨੀਵਰਸਿਟੀ ਦਾ ਸਟੂਡੈਂਟ ਹਾਂ।
ਯਾਰ, ਬੋਲੋ ਨਾ ਕੈਮਰਾਮੈਨ ਪਲੀਜ਼। ਹਾਂਜੀ ਜੀ ਜੀ।
ਮੈਂ ਗੁਰੂ ਗੋਬਿੰਦ ਸਿੰਘ ਕਾਲਜ ਚ ਪੜ੍ਹ ਕੇ ਰਾਜਨੀਤੀ ਸਿੱਖੀ, ਇੱਥੋਂ ਸੋਸ਼ਲ ਵਰਕ ਸਿੱਖਿਆ। ਮੈਂ ਕਾਲਜ ਦਾ ਇਲੈਕਟਿਡ ਜਨਰਲ ਸੈਕਟਰੀ ਸੀ ਉੱਨੀ ਸੌ ਚੁਰਾਸੀ ਦੇ ਵਿੱਚ, ਖਾਲਸਾ ਕਾਲਜ, ਮਤਲਬ ਗੁਰੂ ਗੋਬਿੰਦ ਸਿੰਘ ਕਾਲਜ ਸੈਕਟਰ ਛੱਬੀ। ਉਸ ਤੋਂ ਬਾਅਦ ਲਗਾਤਾਰ ਯੂਨੀਵਰਸਿਟੀ 'ਚ ਪੜ੍ਹਦਾ ਆ ਰਿਹਾ। ਇੱਥੇ ਖੇਡਿਆ ਵੀ ਹੈਂਡਬਾਲ ਦਾ, ਯੂਨੀਵਰਸਿਟੀ ਦਾ ਲਗਾਤਾਰ ਚਾਰ ਵਾਰ ਮੈਂ ਰਿਪਰੈਜ਼ੈਂਟ ਕੀਤੀ ਹੈ ਯੂਨੀਵਰਸਿਟੀ ਤੇ ਤਿੰਨ ਵਾਰ ਗੋਲਡ ਮੈਡਲਿਸਟ ਰਹੇ ਹੈ। ਹਰ ਚੀਜ਼ ਮੇਰੇ ਵਰਗੇ ਪਤਾ ਨਹੀਂ ਕਿੰਨੇ ਨੌਜਵਾਨ, ਲੱਖਾਂ ਨਹੀਂ ਕਰੋੜਾਂ ਦੀ ਗਿਣਤੀ ਦੇ ਵਿੱਚ ਇਸ ਯੂਨੀਵਰਸਿਟੀ ਨੇ ਪੈਦਾ ਕੀਤੇ ਹੈ। ਹਰ ਗਰੀਬ ਵਾਸਤੇ, ਹਰ ਮਿਡਲ ਕਲਾਸ ਫੈਮਿਲੀ ਵਾਸਤੇ, ਆਪਣੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਜੇ ਕੋਈ ਇੱਕ ਸਭ ਤੋਂ ਵਧੀਆ ਸਹਾਰਾ ਹੈ ਤਾਂ ਉਹ Punjab ਯੂਨੀਵਰਸਿਟੀ ਹੈ। ਜੇ Punjab ਯੂਨੀਵਰਸਿਟੀ ਨਾ ਹੋਣ, ਗਰੀਬਾਂ ਦੇ ਬੱਚੇ ਨਹੀਂ ਪੜ੍ਹ ਸਕਦੇ ਹਾਇਰ ਐਜੂਕੇਸ਼ਨ 'ਚ, ਮਿਡਲ ਕਲਾਸ ਦੇ ਲੋਕਾਂ ਦੇ ਬੱਚੇ ਵੀ ਨਹੀਂ ਪੜ੍ਹ ਸਕਦੇ। ਪ੍ਰਾਈਵੇਟ ਅਦਾਰਿਆਂ ਦੀਆਂ ਇੰਨੀਆਂ ਫੀਸਾਂ ਹੋ ਗਈਆਂ। ਇਸ ਯੂਨੀਵਰਸਿਟੀ ਨੂੰ ਖਤਮ ਕਰਨ ਦੇ ਇੱਕ ਬਹੁਤ ਹੀ ਵਿਉਂਤਬੰਦੀ ਤਰੀਕੇ ਦੇ ਨਾਲ ਇਸ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇੱਥੇ ਜਿਹੜੇ ਡੈਮੋਕ੍ਰੈਟਿਕ ਲੋਕਤੰਤਰਿਕ ਪ੍ਰਕਿਰਿਆ ਹੈ, ਉਸ ਨੂੰ ਖਤਮ ਕੀਤਾ ਜਾ ਰਿਹਾ ਹੈ ਤੇ ਸਰਕਾਰ ਆਪਣੇ ਹੱਥ ਠੋਕ ਕੇ ਬਣਾ ਕੇ ਅੱਗੇ ਨੂੰ ਇਹ ਯੂਨੀਵਰਸਿਟੀ ਚਲਾਏਗੀ। ਆਰ ਐਸ ਐਸ ਦਾ ਇੱਥੇ ਬੋਲਬਾਲਾ ਹੈ। ਹਰ ਕੁਛ ਆਰ ਐਸ ਐਸ ਦੇ ਮਨਸੇ ਦੇ ਨਾਲ ਹੁੰਦਾ ਹੈ। ਇਕਾਨਵੇਂ ਮੈਂਬਰੀ ਸੈਨੇਟ ਨੂੰ ਤੋੜ ਕੇ ਇਕੱਤੀ ਮੈਂਬਰੀ ਕਰ ਦਿੱਤੀ ਗਈ ਹੈ ਤੇ ਉਹਦੇ ਵਿੱਚ ਜਿਹੜੇ ਇਲੈਕਟਿਡ ਰਿਪਰੈਜ਼ੈਂਟੇਟਿਵ ਸੀਗੇ, ਆਮ ਲੋਕਾਂ ਵਿੱਚੋਂ, ਗ੍ਰੈਜੂਏਟਸ ਚੋਂ ਆਉਂਦੇ ਸੀ, ਉਹ ਖਤਮ ਕਰ ਦਿੱਤੇ ਹੈ ਤੇ ਜਿਹੜੀ ਇੱਥੇ ਦੀ ਸਿੰਡੀਕੇਟ ਹੈ, ਉਹ ਸਾਰੀ ਹੀ ਨੋਮੀਨੇਟਿਡ ਕਰ ਦਿੱਤੀ ਗਈ ਹੈ। ਉਹਦੇ 'ਚ ਇਲੈਕਸ਼ਨ ਦੀ ਕੋਈ ਗੱਲ ਨਹੀਂ ਰੱਖੀ ਗਈ। ਸੋ ਇਹ ਸਾਰੇ ਅਦਾਰੇ ਤੇ ਕੇਂਦਰ ਸਰਕਾਰ ਨੇ ਆਪਣਾ ਕਬਜ਼ਾ ਕਰ ਲਿਆ, ਲੋਕਾਂ ਦਾ ਕਬਜ਼ਾ ਛੱਡ ਕੇ।
ਲਾਹੌਰ ਤੋਂ ਚੱਲੀ ਸੀ ਇਹ ਯੂਨੀਵਰਸਿਟੀ, Punjab ਦੀ ਯੂਨੀਵਰਸਿਟੀ ਹੈ ਇਹ, ਕਿਉਂਕਿ ਲਾਹੌਰ ਵੀ Punjab 'ਚ ਸੀਗਾ। ਉਸ ਤੋਂ ਬਾਅਦ ਪਾਰਟੀਸ਼ਨ ਹੋ ਗਈ, ਇਹ ਯੂਨੀਵਰਸਿਟੀ ਹੁਸ਼ਿਆਰਪੁਰ ਆ ਗਈ। ਹੁਸ਼ਿਆਰਪੁਰ ਵੀ Punjab 'ਚ ਸੀਗਾ, ਇਹ Punjab ਦੀ ਯੂਨੀਵਰਸਿਟੀ ਹੈ। Punjab ਯੂਨੀਵਰਸਿਟੀ ਇਹਦਾ ਨਾਮ ਹੈ। ਫਿਰ ਚੰਡੀਗੜ੍ਹ ਲਿਆਂਦੀ ਗਈ ਤਾਂ ਕਿ ਚਾਰੇ ਪਾਸੇ ਦੇ ਲੋਕ ਇੱਥੇ ਆ ਕੇ ਪੜ੍ਹ ਲੈਣ। ਹੁਣ ਗ੍ਰੈਜੂਏਟਸ ਦੀ ਜਿਹੜੀ ਇੱਥੇ ਵੋਟ ਹੈ, ਉਹਨਾਂ ਦਾ ਜਿਹੜਾ ਰਾਈਟ ਸੀਗਾ ਇਕਾਨਵੇਂ ਮੈਂਬਰੀ, ਉਹਦੇ ਵਿੱਚ ਉਹ ਭੰਗ ਕਰ ਦਿੱਤਾ ਗਿਆ ਹੈ। ਹੌਲੀ ਹੌਲੀ Punjab ਨੂੰ ਇਹਦੇ ਵਿੱਚੋਂ ਕੱਢਿਆ ਜਾ ਰਿਹਾ। ਇਹ ਹੀ ਨਹੀਂ, Punjab ਦੇ ਵਿੱਚ ਅਨਡਿਕਲੇਅਰਡ ਯੂਟੀ Punjab ਨੂੰ ਅੱਜ ਬਣਾ ਦਿੱਤਾ ਗਿਆ ਹੈ। ਤੁਸੀਂ ਦੇਖੋਗੇ ਪੰਜਾਹ ਕਿਲੋਮੀਟਰ ਦੀ ਹੱਦ ਤੱਕ ਬੀਐਸਐਫ ਆ ਗਈ ਹੈ। ਬੀਬੀਐਮਬੀ ਤੇ ਕਬਜ਼ਾ ਕੇਂਦਰ ਸਰਕਾਰ ਨੇ ਕਰ ਲਿਆ, ਹੁਣ ਸਾਡੀ ਆ Punjab ਯੂਨੀਵਰਸਿਟੀ ਤੇ ਕਰ ਲਿਆ। ਇਸੇ ਤਰ੍ਹਾਂ ਦਾ ਅਦਾਰਾ ਐਸਜੀਪੀਸੀ ਹੈ, ਇਸੇ ਤਰ੍ਹਾਂ ਦਾ ਅਦਾਰਾ ਪੀਏਯੂ ਹੈ, ਜਿਨ੍ਹਾਂ ਦੇ ਬਾਹਰਲੇ ਪਾਸੇ ਵੀ ਅਦਾਰੇ ਹੈਗੇ ਹੈ, ਉਹਨਾਂ ਨੂੰ ਵੀ ਹੌਲੀ ਹੌਲੀ ਇਹ ਕਬਜ਼ੇ 'ਚ ਕਰ ਲੈਣਗੇ। ਸੋ ਸਾਡੀ ਮੰਗ ਇਹ ਹੈ ਕਿ ਜਿਹੜੀ ਇਕਾਨਵੇਂ ਮੈਂਬਰੀ ਜਿਹੜੀ ਸਿਸਟਮ ਸਾਲਾਂ ਤੋਂ ਦਹਾਕਿਆਂ ਬੱਧੀ ਚੱਲਦਾ ਆਇਆ, ਸੈਂਕੜੇ ਸਾਲਾਂ ਤੋਂ ਪਹਿਲਾਂ ਤੋਂ ਚੱਲਦਾ ਆਇਆ, ਉਸ ਨੂੰ ਦੁਬਾਰੇ ਤੋਂ ਰਿਵਾਈਵ ਕੀਤਾ ਜਾਵੇ, ਉਸ ਨੂੰ ਖਤਮ ਨਾ ਕੀਤਾ ਜਾਵੇ। ਇਕਾਨਵੇਂ ਮੈਂਬਰੀ ਲੋਕਾਂ ਦਾ ਰਾਜ ਸੀ। ਲੋਕ ਜਿਹੜੇ ਇੱਥੇ ਦੇ ਗ੍ਰੈਜੂਏਟ ਪੜ੍ਹੇ ਲਿਖੇ ਪੜ੍ਹ ਕੇ ਗਏ ਆ, ਉਹ ਆਪਣੇ ਚੁਣ ਕੇ ਨੁਮਾਇੰਦੇ ਭੇਜਦੇ ਤੇ ਉਹ ਨੁਮਾਇੰਦੇ ਯੂਨੀਵਰਸਿਟੀ ਨੂੰ ਚਲਾ ਰਹੇ ਸੀ। ਹੁਣ ਨੁਮਾਇੰਦਿਆਂ ਦੀ ਜਗ੍ਹਾ ਸਰਕਾਰ ਦੇ ਹੱਥ ਠੋਕ ਕੇ ਚਲਾਉਣਗੇ, ਜਿਹਦੇ ਨਾਲ ਯੂਨੀਵਰਸਿਟੀ ਖਾਤਮੇ ਵੱਲ ਨੂੰ ਤੁਰੇਗੀ। ਸਾਡਾ ਨੌਜਵਾਨ ਸੱਤ ਦਿਨਾਂ ਤੋਂ ਭੁੱਖ ਹੜਤਾਲ ਤੇ ਪਿਆ। ਯੂਨੀਵਰਸਿਟੀ ਦੇ ਵਿੱਚ, ਯੂਨੀਵਰਸਿਟੀ ਦੇ ਕਾਲਜਾਂ ਦੇ ਵਿੱਚ ਸਟੂਡੈਂਟਸ ਪੋਲਿਟਿਕਸ ਨੂੰ ਖਤਮ ਕਰਨ ਲਈ ਮੈਂ ਐਮਸੀ ਤੋਂ ਲੈ ਕੇ ਸਕੂਲ ਕਾਲਜ ਦੇ ਰਿਪਰੈਜ਼ੈਂਟੇਟਿਵ, ਸਟੂਡੈਂਟ ਦੇ ਰਿਪਰੈਜ਼ੈਂਟੇਟਿਵ ਤੋਂ ਲੈ ਕੇ ਐਮ ਸੀ ਐਮ ਤੱਕ ਗਿਆ। ਉਹ ਦੇਣ ਕਿਹਦੀ ਹੈ? ਸਟੂਡੈਂਟ ਪੋਲਿਟਿਕਸ ਦੀ ਹੈ। ਸਟੂਡੈਂਟ ਪੋਲਿਟਿਕਸ ਕੀਤੀ, ਉੱਥੋਂ ਜਾਨ ਆਈ ਕੰਮ ਦੀ, ਲੋਕਾਂ ਦੇ, ਨੌਜਵਾਨਾਂ ਦੇ, ਵਿਦਿਆਰਥੀਆਂ ਦੇ ਕੰਮ ਕਰਨ ਲੱਗਿਆ। ਹੌਲੀ ਹੌਲੀ ਲੋਕਾਂ ਦੇ ਕੰਮ ਕਰਕੇ ਐਮਸੀ ਬਣ ਗਿਆ, ਮਿਊਨਿਸਪਲ ਕਮੇਟੀ ਦਾ ਪ੍ਰਧਾਨ ਬਣ ਗਿਆ, ਆਜ਼ਾਦ ਐਮਐਲਏ ਬਣ ਗਿਆ, ਆਪੋਜੀਸ਼ਨ ਲੀਡਰ ਬਣ ਗਿਆ, ਸੀਐਮ ਬਣ ਗਿਆ। ਇਹ ਜਿਹੜੀ ਪਨੀ ਇੱਥੇ ਨਰਸਰੀ ਹੈ, ਉਹ ਯੂਨੀਵਰਸਿਟੀ Punjab ਯੂਨੀਵਰਸਿਟੀ ਹੈ। ਹੁਣ ਇਹਨਾਂ ਨੇ ਕਿਆ ਕਰਤਾ, ਇੱਕ ਐਫੀਡੇਵਿਟ ਨਾਲ ਲੈਣ ਲੱਗ ਗਏ ਕਿ ਜੀ ਜੇ ਐਡਮਿਸ਼ਨ ਲੈਣੀ ਹੈ ਤੁਸੀਂ ਕੋਈ ਨਾਅਰਾ ਨਹੀਂ ਲਾਓਗੇ, ਤੁਸੀਂ ਕੋਈ ਹੜਤਾਲ ਵਿੱਚ ਸ਼ਾਮਲ ਨਹੀਂ ਹੋਗੇ, ਤੁਸੀਂ ਕੋਈ ਧਰਨਾ ਨਹੀਂ ਕਰੋਗੇ, ਤੁਸੀਂ ਲੋਕਤੰਤਰ ਪ੍ਰਕਿਰਿਆ ਵਿੱਚ ਹਿੱਸਾ ਨਹੀਂ ਲਓਗੇ। ਇਹਦੇ ਨਾਲ Punjab ਦੇ ਵਿੱਚ ਇਸ ਖਿੱਤੇ 'ਚ ਜਿਹੜੀ ਰਾਜਨੀਤੀ ਪਨਪਦੀ ਸੀ, ਉਹ ਖਤਮ ਹੋ ਜਾਏਗੀ। ਰਾਜਨੀਤਿਕ ਲੋਕ Punjab ਯੂਨੀਵਰਸਿਟੀ ਨੇ ਤਿਆਰ ਕਰਕੇ ਦਿੱਤੇ ਹੈ, ਚੰਗੇ ਰਾਜਨੀਤਿਕ ਦਿੱਤੇ, ਸਰਦਾਰ ਮਨਮੋਹਨ ਸਿੰਘ ਵਰਗੇ ਦਿੱਤੇ ਹੈ, ਬਹੁਤ ਨਾਮ ਹੈ ਜਿਹੜੇ ਮੈਂ ਲੈ ਸਕਦਾ, ਲੇਕਿਨ ਸੁਸ਼ਮਾ ਸਵਰਾਜ ਵਰਗੇ ਦਿੱਤੇ ਹੈ। ਲੇਕਿਨ ਅੱਜ BJP ਹਰ ਤਰੀਕੇ ਦੇ ਨਾਲ ਇਸ ਯੂਨੀਵਰਸਿਟੀ ਤੇ ਟੋਟਲ ਆਰਐਸਐਸ ਦਾ ਕਬਜ਼ਾ ਕਰ ਰਹੀ ਹੈ, ਜਿਹਦੇ ਨਾਲ ਲੋਕਤੰਤਰ ਪ੍ਰਕਿਰਿਆ ਖਤਮ ਹੋ ਗਈ ਹੈ, ਜਿਹਦੇ ਨਾਲ ਲੋਕਾਂ ਦੇ ਵਿੱਚ ਪੈਨਿਕ ਹੈ। ਮੈਂ ਸਾਰੀਆਂ Punjab ਦੀਆਂ ਰਾਜਨੀਤਿਕ ਯੂਨੀਵਰਸਿਟੀ ਪਾਰਟੀਆਂ ਨੂੰ ਕਹਿਣਾ ਕਿ ਰਾਜਨੀਤੀ ਤੋਂ ਉੱਪਰ ਹਟ ਕੇ ਆਪਣੇ ਅਦਾਰੇ ਨੂੰ ਬਚਾਓ। ਇਹ ਜਿਹੜੇ ਇੱਕ ਜਰਵਾਣਾ, ਇੱਕ ਨਾਦਰਸ਼ਾਹੀ ਐਲਾਨ ਕੇਂਦਰ ਵੱਲੋਂ ਕੀਤਾ ਜਾ ਰਿਹਾ, ਇਹਨਾਂ ਨੂੰ ਚਾਹੀਦਾ ਸੀ ਪਹਿਲਾਂ Punjab ਦੀ ਵਿਧਾਨ ਸਭਾ 'ਚ ਗੱਲ ਲੈ ਕੇ ਜਾਂਦੇ, ਉੱਥੋਂ ਪਾਸ ਕਰਾਉਂਦੇ ਜੋ ਵੀ ਕਰਾਉਣਾ ਸੀ। ਉਹਨਾਂ ਤੋਂ ਪੁੱਛੇ ਬਿਨਾਂ ਇਹ ਕੀਤਾ ਗਿਆ ਗਲਤ ਕਦਮ ਹੈ। Punjab ਦੇ ਸਰਕਾਰ ਤੇ ਵਿਧਾਨ ਸਭਾ ਤੋਂ ਪੁੱਛਿਆ ਜਾਣਾ ਚਾਹੀਦਾ ਸੀ, ਉਹ ਵੀ ਨਹੀਂ ਪੁੱਛਿਆ। ਇਹ ਗੱਲ ਵੱਖਰੀ ਹੈ ਕਿ Punjab ਦੀਆਂ ਸਰਕਾਰਾਂ ਵੀ ਜ਼ਿੰਮੇਵਾਰ ਹੈ, ਉਹ ਇਸ ਨੂੰ ਅਦਾਰੇ ਨੂੰ ਪੈਸੇ ਨਹੀਂ ਦਿੰਦੀਆਂ। ਆ ਮੌਜੂਦਾ ਸਰਕਾਰ ਨੂੰ ਚਾਹੀਦਾ ਕਿ ਇਸ ਦੀ ਸਹੀ ਪੈਰਵਾਈ ਕਰੇ ਤੇ ਹਾਈ ਕੋਰਟ ਵਿੱਚ ਵੀ ਕੇਸ ਲੜੇ। ਤੇ ਨਾਲ ਨਾਲ ਜਿਹੜਾ ਇੱਥੇ ਮੈਂ ਅੱਜ ਵੀਸੀ ਨਾਲ ਗੱਲ ਕੀਤੀ ਹੈ, ਮੈਂ ਅੱਜ ਵੀ Punjab ਯੂਨੀਵਰਸਿਟੀ ਦਾ ਸਟੂਡੈਂਟ ਹਾਂ। ਕੱਲ੍ਹ ਹੀ ਮੇਰੀ ਡੇਟ ਸ਼ੀਟ ਆਈ ਹੈ ਪਬਲਿਕ ਐਡਮਿਨਿਸਟ੍ਰੇਸ਼ਨ ਦੀ ਮਾਸਟਰ ਡਿਗਰੀ ਦਾ। ਮੇਰਾ ਉਨੱਤੀ ਤਰੀਕ ਨੂੰ ਪੇਪਰ ਪਹਿਲਾ ਹੈ ਥਰਡ ਸਮੈਸਟਰ ਦਾ। ਪਿਛਲੇ ਮਹੀਨੇ ਮੈਂ ਪੇਪਰ ਦੇ ਕੇ ਗਿਆ। ਮੇਰਾ ਮੇਰਾ ਹੀ ਨਹੀਂ, ਲੱਖਾਂ ਲੋਕਾਂ ਦੀਆਂ ਤੰਦਾਂ, ਰੂਹ ਦੀਆਂ ਤੰਦਾਂ ਯੂਨੀਵਰਸਿਟੀ ਦੇ ਨਾਲ ਜੁੜੀਆਂ ਹੋਈਆਂ। ਅਸੀਂ ਇਹਨੂੰ ਬਰਬਾਦ ਹੁੰਦਾ ਨਹੀਂ ਦੇਖ ਸਕਦੇ। ਇਹਦੇ ਵਾਸਤੇ ਅਸੀਂ ਲੜਾਈ ਲੜਾਂਗੇ।
ਚੰਨੀ ਸਾਹਿਬ, Punjab ਸਰਕਾਰ ਵੱਲੋਂ
Raja warring साहब raja warring साहब ने बूटा सिंह पे जो
raja warring ਜੀ ਨੇ ਜਿਹੜਾ ਬਿਆਨ ਦਿੱਤਾ ਨਾ ਬੂਟਾ ਸਿੰਘ
Punjab ਸਰਕਾਰ ਨੂੰ ਮੈਂ ਫੇਰ ਕਹਿਣਾ ਚਾਹੁੰਦਾ, ਮੈਂ ਰਾਜਨੀਤੀ ਵਿੱਚ ਨਹੀਂ ਪੈਣਾ ਚਾਹੁੰਦਾ ਇਹਨਾਂ ਦੇ ਨਾਲ, ਲੇਕਿਨ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਕਿ ਇਸ ਤਰੀਕੇ ਨੂੰ, ਇਸ ਨੂੰ ਸਹੀ ਤਰੀਕੇ ਨਾਲ ਹੈਂਡਲ ਕਰੋ। ਤੁਰੰਤ ਵਿਧਾਨ ਸਭਾ ਦਾ ਸੈਸ਼ਨ Punjab ਸਰਕਾਰ ਬੁਲਾਵੇ, ਇਸ ਮਸਲੇ ਨੂੰ ਡਿਸਕਸ ਕਰਕੇ ਕੇਂਦਰ ਸਰਕਾਰ ਤੇ ਦਬਾਅ ਬਣਾਵੇ ਕਿ ਉਹ ਕਿਸੇ ਤਰ੍ਹਾਂ ਵੀ ਇਹ ਯੂਨੀਵਰਸਿਟੀ ਨਾ ਹਥਿਆਵੇ।
raja warring ਹੋਰਾਂ ਦਾ ਜਿਹੜਾ ਬਿਆਨ ਹੈਗਾ, ਉਸ ਜਵਾਬ ਦਿਆ
raja warring ਦਾ ਬਿਆਨ।
ਮੈਂ ਮੈਂ ਅੱਜ ਦੇ ਅੱਜ ਮੇਰਾ ਜਿਹੜਾ ਮਸਲਾ ਮੇਰੀ ਰੂਹ ਦੇ ਨਾਲ ਜੁੜਿਆ ਹੋਇਆ ਇੱਥੇ ਦਾ, ਮੈਂ ਇਹਨੂੰ ਕਿਸੇ ਹੋਰ ਰਾਜਨੀਤੀ 'ਚ ਨਹੀਂ ਲੈ ਕੇ ਜਾਣਾ ਚਾਹੁੰਦਾ, ਲੇਕਿਨ ਇਹ ਮਸਲੇ ਨੂੰ ਮੈਂ ਲੋਕ ਸਭਾ ਵਿੱਚ ਵੀ ਉਠਾਵਾਂਗਾ, Punjab ਦੀਆਂ ਗਲੀਆਂ ਵਿੱਚ ਵੀ ਅਸੀਂ ਉਠਾਵਾਂਗੇ, ਸੜਕਾਂ ਤੇ ਵੀ ਉਠਾਵਾਂਗੇ, ਗਵਰਨਰ ਸਾਹਿਬ ਨੂੰ ਵੀ ਮਿਲਾਂਗੇ। ਤੇ ਨਾਲ ਨਾਲ ਮੇਰੀ Punjab ਸਰਕਾਰ ਨੂੰ ਬੇਨਤੀ ਹੈ ਕਿ ਸੈਸ਼ਨ ਬੁਲਾ ਕੇ ਇਸ ਮਸਲੇ ਨੂੰ ਤੁਰੰਤ ਅੱਗੇ ਵਧਾਇਆ ਜਾਵੇ।
ਵੱਡਾ ਮਸਲਾ ਦਲਿਤਾਂ ਦੇ ਨਾਲ ਜੁੜਿਆ ਹੋਇਆ ਮੁੱਦਾ, ਤੁਸੀਂ ਲਗਾਤਾਰ ਦਲਿਤਾਂ ਦੇ ਮੁੱਦੇ ਚੁੱਕਦੇ ਰਹੇ ਹੋ। ਇੱਕ ਦਲਿਤ ਵੱਡੇ ਲੀਡਰ ਨੂੰ ਇੱਕ ਪਾਰਟੀ ਪ੍ਰਧਾਨ ਵੱਲੋਂ ਇਸ ਤਰੀਕੇ ਦੇ ਬਿਆਨ ਜਾਰੀ ਕਰ ਦਿੱਤਾ ਜਾਣਾ, ਤੁਹਾਨੂੰ ਨਹੀਂ ਲੱਗਦਾ ਕਿ ਸੀਰੀਅਸ ਇਸ਼ੂ ਹੈ ਸਰ?
ਕਿਉਂਕਿ ਐਸਸੀ ਕਮਿਸ਼ਨ ਨੇ ਵੀ ਸੱਦ ਲਿਆ ਉਹਨਾਂ ਨੂੰ। ਐਸਸੀ ਕਮਿਸ਼ਨ ਨੇ ਸੱਦ ਲਿਆ ਉਹਨਾਂ ਨੂੰ।
ਦੇਖੋ, ਕੋਈ Punjab ਦੇ ਵਿੱਚ ਹੀ ਨਹੀਂ, ਪੂਰੇ ਇੰਡੀਆ ਦੇ ਵਿੱਚ ਦਲਿਤ ਵਰਗ ਚੋਂ, ਪਿਛੜੇ ਵਰਗ ਚੋਂ ਬਹੁਤ ਬੜੇ ਬੜੇ ਲੀਡਰ ਪੈਦਾ ਹੋਏ ਹੈ ਜੀ। ਤੁਸੀਂ ਦੇਖੋ ਕਿ ਕਿਹੜੇ ਲੀਡਰ ਦਾ ਨਾਮ ਲਵਾਂ, ਜਗਜੀਵਨ ਰਾਮ ਜੀ, ਹੋਰ ਬਹੁਤ, ਬੂਟਾ ਸਿੰਘ ਜੀ, ਗਿਆਨੀ ਜੈਲ ਸਿੰਘ ਜੀ, ਤੇ ਸਭ ਤੋਂ ਦੇ ਵਿੱਚ ਜਿਹੜਾ ਸਾਰਿਆਂ ਦੇ ਵਿੱਚ ਸਭ ਕੁਝ ਆ ਜਾਂਦਾ ਜਿਹਦੇ ਵਿੱਚ ਅੰਬੇਦਕਰ ਸਾਹਿਬ। ਤਾਂ ਸਾਡੇ ਵਿੱਚ ਜਾਂ ਕਿਸੇ ਵੀ ਪਿਛੜੇ ਵਰਗ ਦੇ ਵਿੱਚ, ਕਿਸੇ ਗਰੀਬ ਦੇ ਵਿੱਚ ਕੋਈ ਦਿਮਾਗ ਵਿੱਚ ਕਮੀ ਨਹੀਂ ਹੈ। ਜੇ ਕਿਸੇ ਨੂੰ ਕੋਈ ਵਹਿਮ ਹੋਵੇ, ਜੇ ਕੋਈ ਵਹਿਮ ਹੈ ਤਾਂ ਆਪਣਾ ਕੱਢ ਲਵੇ। ਅੰਬੇਦਕਰ ਸਾਹਿਬ ਦੀ ਗੱਲ ਕਰਕੇ ਉੱਨੀ ਡਿਗਰੀਆਂ ਸੀ ਉਹਨਾਂ ਦੇ ਕੋਲ। ਇਸ ਕਰਕੇ ਕਿਸੇ ਤਰ੍ਹਾਂ ਦੀ ਵੀ ਕੋਈ ਗੱਲ, ਜੇ ਕੋਈ ਕਿਸੇ ਦੇ ਖਿਲਾਫ ਬੋਲਦਾ, ਉਹ ਬਰਦਾਸ਼ਤਯੋਗ ਨਹੀਂ ਹੈ। ਤੁਸੀਂ raja warring ਦੀ ਗੱਲ ਕੀਤੀ ਹੈ। raja warring ਦੀ ਮੈਂ ਕੱਲ੍ਹ ਵੀਡੀਓ ਦੇਖੀ ਹੈ, ਉਹਨਾਂ ਨੇ ਹੱਥ ਜੋੜ ਕੇ ਮਾਫੀ ਮੰਗੀ ਹੈ। ਸਿੱਖ ਕੌਮ ਦਾ ਇਹ ਇਤਿਹਾਸ ਹੈ, ਇਹ ਸੰਸਕਾਰ ਹੈ ਕਿ ਜੀ ਅੜੇ ਸੋ ਝੜੇ, ਸ਼ਰਨ ਪਰੇ ਸੋ ਤਰੇ। ਜਿਹੜਾ ਅੜੂਗਾ ਉਹ ਝੜ ਜਾਏਗਾ, ਜਿਹੜਾ ਸ਼ਰਨ ਪੈ ਜਾਏਗਾ ਉਹ ਤਰ ਜਾਏਗਾ। ਠੀਕ ਹੈ, ਉਹਨਾਂ ਨੇ ਮਾਫੀ ਮੰਗ ਲਈ ਹੈ। ਮੈਂ ਕੌਮ ਨੂੰ ਵੀ ਕਹਿਣਾ ਚਾਹੁੰਦਾ ਕਿ ਜੇ ਕੋਈ ਚਰਨੀ ਲੱਗਦਾ ਔਰ ਮਾਫੀ ਮੰਗਦਾ ਹੈ ਤਾਂ ਉਹਨੂੰ ਮਾਫ ਕਰ ਦੇਣਾ ਚਾਹੀਦਾ।
ਪੰਜਾਹ ਨੰਬਰ ਪੰਜਾਹ ਨੰਬਰ ਕੋਠੀ ਦਾ ਬੜਾ ਰੌਲਾ ਪੈਂਦਾ ਔਰ ਉੱਥੇ ਕੇਜਰੀਵਾਲ, ਤੁਸੀਂ ਮੁੱਖ ਮੰਤਰੀ ਰਹੇ।
ਤੁਸੀਂ ਪੰਜਾਹ ਨੰਬਰ ਨੂੰ ਰੋਂਦੇ ਆ, ਤੁਸੀਂ ਕੋਈ ਨੰਬਰ ਲਓ ਉਸ ਏਰੀਏ ਦਾ। ਕਿਸੇ ਤੇ ਰਾਘਵ ਚੱਢਾ ਦਾ ਕਬਜ਼ਾ ਹੈ, ਕਿਸੇ ਤੇ Bhagwantmann ਦਾ, ਕਿਸੇ ਤੇ ਉਹਦੇ ਘਰਦਿਆਂ ਦਾ, ਕਿਸੇ ਤੇ ਹੁਣ ਆ ਸਿਸੋਦੀਏ ਦਾ ਕਿਸੇ ਤੇ ਕਬਜ਼ਾ ਹੈਗਾ। ਆ ਜਿਹੜਾ ਤੁਸੀਂ ਹੁਣ ਨਾਮ ਲੈ ਰਹੇ ਆ ਕੇਜਰੀਵਾਲ ਦਾ, ਕਿਹੜੀ ਕੋਠੀ ਹੈ ਕੋਈ ਗਿਣਾਓ ਨਾ ਜਿਹਦੇ 'ਚ ਕੋਈ ਹੋਰ ਰਹਿੰਦਾ ਹੋਵੇ। ਸਾਰੀਆਂ ਕੋਠੀਆਂ ਦਿੱਲੀ ਵਾਲਿਆਂ ਕੋਲ ਹੈ। ਤੇ ਜਿਹੜਾ ਤਾਜ ਹੋਟਲ ਹੈ ਨਾ, ਇਹਦੇ ਵਿੱਚ ਰਹਿਣਾ ਉਨਾ ਵਧੀਆ ਨਹੀਂ ਹੈ ਜਿੰਨਾ ਉਹਨਾਂ ਨੇ ਉੱਥੇ ਬਣਾ ਲਿਆ ਆ। ਮੈਂ ਹੁਣ ਆਪਣੀ ਜੁੱਤੀ ਇੱਥੇ ਪਰੇ ਜਾ ਕੇ ਪਾਈ ਹੈ, ਮੇਰੀ ਜੁੱਤੀ ਪਰ ਥੋੜ੍ਹਾ ਪੁਲਿਸ ਵਾਲੇ ਖੜਦੇ ਆ, ਇਹ ਵੀਆਈਪੀ ਬੰਦਿਆਂ ਦੀ ਪਰ ਖੜਦੇ ਆ।
ਸਰ, ਪ੍ਰਧਾਨ।